ਕਾਂਗਰਸ ਦੇ ਪ੍ਰਧਾਨ ਵੀ ਰਹੇ ਔਰ ਮੰਤਰੀ ਵੀ ਰਹੇ ਐਮ ਐਲ اے ਵੀ ਰਹੇ ਤੇ ਅੱਜ ਜਰਨਲ ਸਕੱਟਰੀ ਆ ਕਾਂਗਰਸ ਦੇ ਤੇ ਮੁੱਖ ਮੰਤਰੀ ਵੀ ਰਹੇ ਇਹ ਉਹ ਲੋਪੁਰਸ਼ ਹੈ ਜਿਸ ਬੰਦੇ ਨੇ ਛੱਤੀਸਗੜ੍ਹ ਦੀ ਜਨਤਾ ਦੇ ਆਮ ਲੋਕਾਂ ਦਾ ਬਹੁਤ ਕੁਝ ਸਵਾਰਿਆ ਜਿੱਥੇ ਗੋਏ ਤੋਂ ਲੈ ਕੇ ਹਰ ਚੀਜ਼ ਆਮ ਲੋਕਾਂ ਦੀ ਵਿਕਦੀ ਸੀ ਤੇ ਸਰਕਾਰ ਖਰੀਦੀ ਸੀ ਆਦਰਨੀਆ ਬਪੇਸ਼ ਬਗੈਲ ਸਾਹਿਬ ਬਹੁਤ ਹੀ ਆਦਰਨੀਆ ਸਾਡੇ ਵਿਰੋਧੀ ਧਿਰ ਦੇ ਨੇਤਾ सरदार प्रताप सिंह बाजवा साहेब बहुत सारे साढ़े रविंदर डलवी जी सो राजन गर्ग जी साढे जिले के प्रधान चरंजी लाल गर्ग साहब सारे ही सत्कारयोग पैवी जी जटाना जी सो सारे ही साथी हो बहुत सारे साथी सर मेरे सामने जो बैठे हैं मैं किसका किसका आपको नाम लूं कोई पुराना मेयर है कोई पुराना जिला प्रधान है कोई इंप्रूवमेंट ट्रस्ट का चेयरमैन है इन लोगों ने सर ये बठिंडा शहर है केवल शहर के लोग हमने बुलाए हैं जो तमाम वार्ड से हैं एक ही उसका प्रदान मेरा भाई राजन गर्ग है इन लोगों ने सर बहुत संघर्ष किया आज आपको इनसे मिलाने का मकसद यही है कि ये बेचारे आज की स्थिति में इनको लगता है यार क्या होगा इनको यहां पर शहर में बेसिकली ये शहरी सीट थी हिंदुओं की सीट थी शहर ज्यादा था वैसे यहां पर आके कब्जा कर लिया मनप्रीत सिंह बादल ने वो बादल से तो लड़ा नहीं जहां उसकी वोट थी वो यहां लड़ गया और आगे मानशा अल्लाह पार्टी ने उसको आते ही खजाना मंत्री बना दिया तो फिर खजाना मंत्री रहे और फिर खजाना मंत्री इनको सब लोगों को बठिंडा के लोगों को लवारिस छोड़ के चले गए क्यों भाई ये गलत ठीक है मेरी गलत पचास वार्ड हम जीते सर पचास वार्ड जीते लेकिन कोई किसी की बात नहीं पूछी आज पिछले ढाई तीन साल से ये अकेले निहत्थे लड़ाई लड़ रहे हैं सरकार दबा रही है पैसे से हमारा मेयर उतार दिया गया लड़ाई लड़ी तकड़े लोग थे केसेस बनाए डराए धमकाया लेकिन ये खड़े रहे आज आपको इनके दर्शन इसलिए कराए हैं कि ये वो शख्सते हैं जिन्होंने कांग्रेस पार्टी को बठिंडा के अंदर जिंदा रखा मैं इनको सलाम करना चाहता हूं नेता भागे नेता भागे लेकिन तमाम वर्कर साथी खड़े रहे मैं मैं बस केवल आपसे इनकी मुलाकात करवाना चाहता था आप मनरेगा के संग्राम में आए हैं ਮਨਰੇਗਾ ਦੇ ਲੋਕੋ ਕੀ ਲੜਾਈ ਲੜਨੇ ਆਏ ਐ ਪਰ तमाम ਮੁੱਦੋਂ ਪਰ ਆਪਸੀ ਚਰਚਾ ਕਰ ਰਹੇ ਆਂ ਪੰਜਾਬ ਦੇ ਮੁੱਧਿਆ ਤੇ ਤੇ ਅੱਜ ਸਵੇਰ ਸਵੇਰ ਕੱਲ ਰਾਤ ਦਾ ਪ੍ਰੋਗਰਾਮ ਬਣਿਆ ਵੀ ਸਾਰਿਆਂ ਦੇ ਬਠਿੰਡੇ ਵਾਲੇ ਦੇ ਦਰਸ਼ਨ ਕਰ ਲਈਏ ਤੇ ਬਪੇਸ਼ ਬਗੇਲ ਜੀ ਤੁਹਾਨੂੰ ਜੱਫੀ ਪਾ ਕੇ ਤੇ ਹੱਥ ਮਲਾ ਕੇ ਮਿਲਣ ਤੇ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਸੁਨੇਹਾ ਦੇਈਏ ਸਰ ਚੋਣਾਂ ਆ ਰਹਾ ਹੈ ਹਮਾਰਾ ਮਾਰਚ ਮੇ ਜਾਂ ਫੈਬ ਮੇ ਹਮਾਰਾ ਮੇਅਰਸ਼ਿਪ ਦਾ ਇਹ ਕਾਰਪੋਰੇਸ਼ਨ ਦਾ ਭਗਵਾਨ ਕਿਰਪਾ ਕਰੇ ਸਾਬ ਦਬਾਰਾ ਹਮ ਕਾਰਪੋਰੇਸ਼ਨ ਬਣਾਉਣੇ ਦਾ ਕੰਮ ਬਠਿੰਡਾ ਸ਼ਹਿਰ ਦੇ ਅੰਦਰ ਕਰੇ ਹੁਣ ਲੜਨਾ ਹੈ ਤਿਆਰ ਹੂੰ ਇਹ ਝਾੜੂ ਨਾਲ ਤਾਂ ਨਿਜ ਨਜਿੱਠਣ ਦੀ ਲੋੜ ਨਹੀਂ ਇਹ ਆਪੇ ਹੀ ਨਜਿੱਠਿਆ ਜਾਣਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਵੇਂ ਮਨਪ੍ਰੀਤ ਬਾਦਲ ਨੂੰ 60000 ਤੇ ਬਠਿੰਡੇ ਵਾਲੇ ਨੇ ਨੀ ਚਿੱਟਿਆ ਇਹ ਨੀ ਚਿੱਟੇ ਜਾਣੀ ਇਹ ਬਠਿੰਡੇ ਵਾਲੇ ਬੜੇ ਸਿਆਣੇ ਐ ਜਦੋਂ ਕਿਹਨੂੰ ਨਿਜਿੱਠਣਾ ਐ ਆਪੇ ਹੀ ਨਿਜਿੱਠ ਦੇਣਗੇ ਆਪੇ ਰੱਬ ਸੱਚੇ ਪਾਤਸ਼ਾਹ ਕਿਰਪਾ ਕਰਦਾ ਇਹ ਆਪੇ ਨਹੀਂ ਜਿੱਤ ਲੈਣਗੇ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਠੰਡ ਦੇ ਮੌਸਮ 'ਚ ਆਏ ਸੁਬਾ ਸੁਬਾ ਤੁਹਾਨੂੰ ਸਨੇਹ ਦਿੱਤਾ ਅੱਜ ਅਸੀਂ ਇਸ ਸੁਬਾਹ ਗਰਦਾਸਪੁਰ ਤੋਂ ਸ਼ੁਰੂ ਹੋਏ ਸੀ ਤੇ ਗਰਦਾਸਪੁਰ ਤੋਂ ਬਾਅਦ ਫਿਰ ਟਾਂਡਾ ਟਾਂਡਾ ਤੋਂ ਬੜਾ ਚੌਰ ਤੇ ਬੜਾ ਚੌਰ ਤੋਂ ਸਮਰਾਲਾ ਤੇ ਸਮਰਾਲੇ ਤੋਂ ਰਾਜਪੁਰਾ ਤੇ ਰਾਜਪੁਰੇ ਤੋਂ ਸੰਗਰੂਰ ਤੇ ਅੱਜ ਪੁੱਛੋ ਤੇ ਪੁੱਛੋ ਤੋਂ ਬਾਅਦ ਜਾਣਾ ਸੀ ਬਾਗਾ ਪ੍ਰਾਣਾ ਤੇ ਫਿਰ ਬਾਗਾ ਪ੍ਰਾਣਾ ਤੋਂ ਕੋਟ ਕਪੂਰਾ ਤੇ ਫਿਰ ਕੱਲ ਨੂੰ ਅਸੀਂ ਜਾਣਾ ਗੁਰੂ ਹਰ ਸਾਈ ਪੰਜ ਦਿਨ ਦਾ ਦੌਰਾ ਸੀਗਾ ਤੇ ਬਾਬਾ ਕਿਰਪਾ ਕਰੇ ਔਰ ਸਾਬ ਮੇਰੀ ਆਪਸੇ ਗੁਜ਼ਾਰਿਸ਼ ਹੈ ਆਪ ਇਸੇ ਮਹੀਨੇ ਹਮੇ 4-5 ਦਿਨ ਔਰ ਦਿਜੀਏ ਮਾਲਵਾ ਕਾ ਅਭੀ ਆਪਕੋ ਚੱਕਰ ਲਗਾਣਾ ਹੈ ਸਰ ਔਰ ਜਿਆਦਾ ਅਭੀ 10-12 ਜ਼ਿਲ੍ਹੇ ਘੁੰਮ ਲੇਗੇ ਆਪ ਇਸ ਬਾਰ ਇਹ ਤਕੜੇ ਹੋ ਜੋ ਕਾਂਗਰਸ ਪਾਰਟੀ ਤਕੜੀ ਹੈ ਇਹ ਲੀਡਰਾਂ ਨੇ ਤਕੜੀ ਨਹੀਂ ਕੀਤੀ ਇਹਨਾਂ ਵਰਕਰਾਂ ਨੇ ਸਰ ਤਕੜੀ ਕੀਤੀ ਹੈ ਹਿੱਲੇ ਨਹੀਂ ਲੀਡਰ ਤਾਂ ਮੇਰੇ ਅਰਗਾ ਇੱਧਰ ਉੱਧਰ ਕਦੇ ਡਾਵਾ ਡੋਲ ਹੋ ਜਾਂਦਾ ਪਰ ਵਰਕਰਾਂ ਨੇ ਤਕੜੀ ਕੀਤੀ ਹੈ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਧੰਨਵਾਦ ਤੁਹਾਡਾ ਰਾਜਨ ਜੀ ਤੇ ਸਮੁੱਚੀ ਕਾਂਗਰਸ ਦੇ ਜਾਂਬਾ ਜਾਗੂ ਬਹੁਤ ਮਿਹਰਬਾਨੀ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ